ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਫਿਰ ਲਾਈਵ ਲੈ ਕੇ ਹਾਜ਼ਰ ਹਾਂ ਜੀ ਤੋਂ, ਜਿੱਥੇ ਕਿ ਜੋ ਸੁਸਾਇਟੀਆਂ ਦਾ ਆਲ ਇੰਡੀਆ ਦੀਆਂ ਜੋ ਸੁਸਾਇਟੀਆਂ ਨੇ ਵੱਖ-ਵੱਖ ਜਗ੍ਹਾ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਤੋਂ, ਸਟੇਟਾਂ ਤੋਂ, ਉਹਨਾਂ ਦਾ ਜੋ ਸਾਲਾਨਾ ਸਮਾਗਮ ਇਸ ਵਾਰ ਜੋ ਫਾਜ਼ਿਲਕਾ ਦੀ ਧਰਤੀ ਤੇ ਹੋ ਰਿਹਾ ਹੈ। ਤੇ ਜੋ ਇਸ ਤੋਂ ਅਗਲਾ ਸਮਾਗਮ ਹੈ ਦੋ ਹਜ਼ਾਰ ਪੱਚੀ ਦਾ, ਉਹ ਲਖਨਊ ਉੱਤਰ ਪ੍ਰਦੇਸ਼ ਵਿਖੇ ਹੋਵੇਗਾ। ਸੋ ਅੱਜ ਸਤਾਈ ਸਤੰਬਰ, ਸਤਾਈ, ਅਠਾਈ ਅਤੇ ਉਨੱਤੀ ਸਤੰਬਰ ਦਾ ਜੋ ਇਹ ਪ੍ਰੋਗਰਾਮ ਹੈ ਜੀ ਧਾਰਮਿਕ, ਜੋ ਤਿੰਨ ਦਿਨ ਦਾ। ਸੋ ਅੱਜ ਜੰਡਿਆਲਾ ਗੁਰੂ ਤੋਂ ਸਾਡੇ ਜੋ ਜੱਥਾ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੰਡਿਆਲਾ ਗੁਰੂ ਦੇ ਆ ਸਾਰੇ ਸੇਵਾਦਾਰ ਨੌਜਵਾਨ ਜੋ ਕਿ ਨਿਸ਼ਕਾਮ ਸੇਵਾ ਕਰਦੇ ਨੇ ਤੇ ਇੱਥੇ ਪਹੁੰਚ ਚੁੱਕੇ ਨੇ। ਇਸ ਟਾਈਮ ਸ਼ਾਮ ਦਾ ਟਾਈਮ ਹੈ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ ਤੇ ਉਸ ਸੰਗਤ ਲਈ ਜੋ ਇੱਥੋਂ ਦੀ ਫਾਜ਼ਿਲਕਾ ਦੀ ਸੁਸਾਇਟੀ ਵੱਲੋਂ ਬਹੁਤ ਵੱਡੇ ਪ੍ਰਬੰਧ ਕੀਤੇ ਨੇ ਤੇ ਉਸੇ ਨੂੰ ਮੁੱਖ ਰੱਖਦਿਆਂ ਜੋ ਲੰਗਰ ਦੀ ਸੇਵਾ ਉਹ ਜੰਡਿਆਲਾ ਗੁਰੂ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੰਡਿਆਲਾ ਗੁਰੂ ਨੂੰ ਹਰ ਸਾਲ ਦੀ ਤਰ੍ਹਾਂ ਜੋ ਇਸ ਵਾਰ ਵੀ ਮਿਲੀ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਸਾਰਾ ਸਮਾਨ ਆ ਚੁੱਕਾ ਵਾ, ਅਜੇ ਹੋਰ ਵੀ ਆ ਰਿਹਾ ਹੈ। ਔਰ ਸਵੇਰੇ ਜੋ ਕੱਲ੍ਹ ਤੁਹਾਨੂੰ ਲਾਈਵ ਦਿਖਾਵਾਂਗੇ ਜੋ ਅਠਾਈ ਸਤੰਬਰ ਨੂੰ, ਅੱਜ ਸਤਾਈ ਨੂੰ ਅਜੇ ਤਿਆਰੀਆਂ ਹੋ ਰਹੀਆਂ ਨੇ ਰਾਤ ਦੀਆਂ, ਜੋ ਸਾਰੇ ਸਮਾਨ। ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਸੇਵਾਦਾਰ ਜੰਡਿਆਲਾ ਗੁਰੂ ਦੇ ਨੇ ਜੋ ਨਿਸ਼ਕਾਮ ਸੇਵਾ ਕਰਦੇ ਨੇ ਹਰ ਸਾਲ, ਨੌਜਵਾਨ ਜੁੜੇ ਨੇ ਇਸ ਦੇ ਨਾਲ ਬੜੇ, ਤੇ ਵਧੀਆ ਗੱਲ ਹੈ। ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਾਂ ਇਸ ਬੰਨੇ ਤੋਰੀਏ ਕਿ ਲੰਗਰਾਂ 'ਚ ਸੇਵਾ ਕਰਨ, ਗੁਰੂ ਘਰਾਂ 'ਚ ਸੇਵਾ ਕਰਨ, ਤੇ ਬਹੁਤ ਵਧੀਆ ਇੱਕ ਮੈਸੇਜ ਵੀ ਹੈ, ਸੰਦੇਸ਼ ਹੈ। ਇਸੇ ਨੂੰ ਮੁੱਖ ਰੱਖਦਿਆਂ ਸੁਸਾਇਟੀ ਵੱਲੋਂ ਇਹ ਕਾਰਜ ਕੀਤੇ ਜਾ ਰਹੇ ਨੇ ਲਗਾਤਾਰ ਜੰਡਿਆਲਾ ਗੁਰੂ ਵੱਲੋਂ, ਭਾਵੇਂ ਉਹ ਧਾਰਮਿਕ ਸਮਾਗਮ ਹੋਣ ਜਾਂ ਸੰਗਤ ਨੂੰ ਗੁਰਬਾਣੀ ਨਾਲ ਜੋੜਨ ਲਈ, ਹੋਰ ਗੁਰਸਿੱਖੀ ਨਾਲ ਜੋੜਨ ਲਈ, ਨੌਜਵਾਨਾਂ ਨੂੰ ਜੋੜਨ ਲਈ ਜੋ ਉੱਥੇ ਵੱਖ-ਵੱਖ ਪ੍ਰੋਗਰਾਮ ਕਰਵਾਏ ਜਾਂਦੇ ਨੇ, ਜਿਸ ਤਰ੍ਹਾਂ ਗੱਤਕੇ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਸੋ ਅੱਜ ਸਾਰੇ ਇਹ ਜੋ ਸੇਵਾਦਾਰ ਇਹ ਆਪੋ ਆਪਣੇ ਡਿਊਟੀਆਂ ਦੀਆਂ ਹੁਣ ਤੋਂ ਜੋ ਤਿਆਰੀਆਂ ਕਰ ਰਹੇ ਨੇ ਤੇ ਸਵੇਰੇ ਕੱਲ੍ਹ ਅਠਾਈ ਸਤੰਬਰ ਨੂੰ ਇਹ ਲੰਗਰ ਸ਼ੁਰੂ ਹੋਵੇਗਾ ਸਵੇਰ ਦਾ, ਤੇ ਕੱਲ੍ਹ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੇਗੀ। ਸੋ ਸਾਡੇ ਜਿਹੜੇ ਮੇਨ ਸੀਨੀਅਰ ਮੈਂਬਰ ਜੋ ਸਾਰੇ ਵਿਉਂਤਬੰਦੀ ਕਰ ਰਹੇ ਨੇ ਕਿ ਸਵੇਰ ਦੀ ਸੰਗਤ ਲਈ ਜੋ ਲੰਗਰ ਤਿਆਰ ਕਰਨਾ ਹੈ ਇੱਥੇ, ਉਹ ਕਿਸ ਤਰ੍ਹਾਂ ਭੱਠੀਆਂ ਲਗਾਈਆਂ ਨੇ, ਪਤੀਲੇ ਕਿਹੜੇ ਵਰਤ ਰਹੇ ਨੇ। ਅਜੇ ਆਹ ਤੁਸੀਂ ਦੇਖ ਰਹੇ ਹੋ ਲੋਕਲ ਸੰਗਤ ਇੱਥੋਂ ਦਾ ਪ੍ਰੋਗਰਾਮ ਚੱਲ ਰਿਹਾ ਵਾ। ਔਰ ਕੱਲ੍ਹ ਜੋ ਸਾਰੇ ਆਲ ਇੰਡੀਆ ਤੋਂ ਸੁਸਾਇਟੀਆਂ ਜਿੰਨੀਆਂ ਵੀ ਨੇ, ਕੋਈ ਦਿੱਲੀ ਤੋਂ, ਕੋਈ ਹਿਮਾਚਲ ਤੋਂ, ਕੋਈ ਜੰਮੂ ਤੋਂ, ਕੋਈ ਯੂਪੀ ਤੋਂ, ਕੋਈ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ, ਸੋ ਇਸ ਤਰ੍ਹਾਂ ਵੱਖ-ਵੱਖ ਜਿਹੜੇ ਪ੍ਰਾਂਤ ਨੇ ਸਾਰੇ ਭਾਰਤ ਦੇ, ਉੱਥੋਂ ਜੋ ਸੁਸਾਇਟੀਆਂ ਇੱਥੇ ਆ ਰਹੀਆਂ ਨੇ। ਤੇ ਤੁਹਾਨੂੰ ਲਗਾਤਾਰ ਅਸੀਂ ਇਹ ਦਿਖਾਵਾਂਗੇ ਪ੍ਰੋਗਰਾਮ ਦੋ ਦਿਨ ਤੁਸੀਂ ਬਣੇ ਰਹਿਣਾ YouTube ਦੇ ਨਾਲ, ਸਾਡੇ ਚੈਨਲ ਦੇ ਨਾਲ, ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਅਸੀਂ ਹਮੇਸ਼ਾ ਹੀ ਚੰਗੀਆਂ ਵਿਰਸੇ ਵਿਰਾਸਤ ਨਾਲ ਜੁੜੀਆਂ ਜਾਣਕਾਰੀਆਂ ਜਾਂ ਹੋਰ ਜੋ ਚੰਗੀਆਂ ਜਾਣਕਾਰੀਆਂ ਨੇ, ਉਹ ਸ਼ੇਅਰ ਕਰਦੇ ਹਾਂ। ਤੇ ਇਹ ਵੀ ਇੱਕ ਬਹੁਤ ਵੱਡਾ ਸਮਾਗਮ ਹੈ ਜਿਹੜਾ ਤੁਹਾਨੂੰ ਇਹ 'ਤੇ ਵੀ ਕਿਸੇ ਟੀਵੀ ਚੈਨਲ ਤੇ ਦੇਖਣ ਨੂੰ ਨਹੀਂ ਮਿਲਿਆ ਹੋਵੇਗਾ। ਸੋ ਕੋਸ਼ਿਸ਼ ਹੋਵੇਗੀ ਤੁਹਾਨੂੰ ਸਾਰਾ ਜੋ ਲਾਈਵ ਦਿਖਾਵਾਂਗੇ। ਇਹ ਜੰਡਿਆਲਾ ਗੁਰੂ ਤੋਂ ਸਾਰੇ ਨੌਜਵਾਨਾਂ ਦਾ ਜਥਾ ਇੱਥੇ ਪਹੁੰਚ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਤਿਆਰੀਆਂ ਸਵੇਰ ਦੀਆਂ, ਜੋ ਸੌਦਾ ਇੱਥੋਂ ਸੇਵਾਦਾਰਾਂ ਵੱਲੋਂ ਦਿੱਤਾ ਜਾ ਰਿਹਾ ਇਹਨਾਂ ਨੂੰ, ਤੇ ਅਜੇ ਸ਼ੁਰੂ ਹੋਇਆ ਇੱਥੇ ਸਮਾਨ ਦੇਣਾ, ਤੇ ਸਵੇਰ ਤੇ ਕਿ ਜੋ ਆਪਣਾ ਇਹ ਰਸਦ ਹੁਣ ਪੂਰੀ ਕਰਨਗੇ, ਰਾਤ ਤੱਕ ਗਿਆਰਾਂ ਬਾਰਾਂ ਵੱਜ ਜਾਣ। ਉਸ ਤੋਂ ਬਾਅਦ ਫਿਰ ਸਵੇਰੇ ਪਹਿਲੇ ਟਾਈਮ ਸਟਾਰਟਿੰਗ ਸਵੇਰੇ ਤੜਕੇ ਛੇ ਵਜੇ ਤੋਂ ਲੰਗਰ ਬਣਨਾ ਸ਼ੁਰੂ ਹੋ ਜਾਏਗਾ, ਜੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਇੱਥੇ ਹਾਜ਼ਰੀਆਂ ਭਰਨੀਆਂ ਨੇ। ਉਹਦੇ ਵਾਸਤੇ ਪ੍ਰਬੰਧ ਕੀਤੇ ਗਏ ਨੇ। ਇੱਕ ਪਾਸੇ ਪੰਡਾਲ ਲੱਗੇ ਨੇ ਕੀਰਤਨ ਵਾਸਤੇ, ਇੱਕ ਪਾਸੇ ਵੱਡਾ ਲੰਗਰ ਹੈ। ਇੱਧਰ ਤੁਸੀਂ ਦੇਖ ਰਹੇ ਹੋ, ਇਹ ਜੋ ਸਾਹਮਣੇ ਤੁਸੀਂ ਦੇਖੋਗੇ, ਇਹ ਦੂਸਰੀ ਸਾਈਡ ਤੇ ਜੋ ਸਾਰਾ ਲੰਗਰ ਵਰਤਾਉਣ ਦਾ ਇੱਧਰ ਪ੍ਰੋਗਰਾਮ ਹੈ। ਇਸ ਤੋਂ ਪਰੇ ਜੋੜਾ ਘਰ ਹੈ, ਉਹ ਵੀ ਸਾਰਾ ਤੁਹਾਨੂੰ ਦਿਖਾਵਾਂਗੇ। ਬਸ ਤੁਸੀਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ ਤੇ ਕੱਲ੍ਹ ਤੁਹਾਨੂੰ ਸਾਰਾ ਦਿਖਾਵਾਂਗੇ ਆਪਣੇ YouTube channel ਰਾਹੀਂ। ਸੋ ਜ਼ਰੂਰ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਨੂੰ ਜੋ ਸਾਰੇ ਪ੍ਰੋਗਰਾਮ ਦਿਖਾ ਸਕੀਏ। ਸੋ ਸਾਡੇ ਨੌਜਵਾਨ ਅੱਜ ਪੂਰੀ ਤਿਆਰੀ 'ਚ ਨੇ, ਬਸ ਹੁਣ ਇਹ ਸਾਰੇ।